ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ 2364 ਬੇਰੁਜ਼ਗਾਰ ਈਟੀਟੀ ਅਧਿਆਪਕਾਂ ਦੇ ਹੱਕ ਵਿੱਚ ਫੈਸਲਾ ਦਿੱਤੇ ਜਾਣ ਤੋਂ ਬਾਅਦ ਸਥਾਨਕ ਪ੍ਰਤਾਪ ਬਾਗ ਵਿਖੇ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਤੇ ਨਾਅਰੇਬਾਜ਼ੀ ਕੀਤੀ ਅਤੇ ਬੋਲਦੇ ਹੋਏ ਬੇਰੁਜ਼ਗਾਰ 2364 ਅਧਿਆਪਕਾਂ ਨੇ ਕਿਹਾ ਕਿ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਉਹਨਾਂ ਨੂੰ ਪੰਜਾਬ ਸਰਕਾਰ ਜਲਦੀ ਹੀ ਆਦੇਸ਼ ਪੱਤਰ ਦੇਵੇ। ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕੀਤੀਆਂ ਤਾਂ ਉਹ ਸੰਘਰਸ਼ ਨੂੰ ਸਰਕਾਰ ਵੱਲ ਸੇਧ ਦੇਣਗੇ, ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਹੋਰ ਕੀ ਕੁਝ ਕਿਹਾ ਗਿਆ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਟੀਟੀ ਟੈਟ ਪਾਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਇਕੱਠੇ ਹੋਏ ਹੋ, ਪ੍ਰਤਾਪ ਬਾਗ ਦੇ ਵਿੱਚ?
ਅੱਜ ਸਰ ਸਾਡੀ ਜਿਹੜੀ 2020 ਦੇ ਵਿੱਚ ਭਰਤੀ ਆਈ ਸੀ, ਲਗਾਤਾਰ 4 ਸਾਲ ਤੋਂ ਅਸੀਂ ਸੜਕਾਂ ਦੇ ਉੱਤੇ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਹੈਗੇ ਹਾਂ। ਕਾਨੂੰਨੀ ਅੜਚਨਾਂ ਸੀਗੀਆਂ, ਉਹ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਰੱਦ ਕਰ ਦਿੱਤੀਆਂ ਗਈਆਂ ਨੇ। ਸਾਰਾ ਕੇਸ ਹੈ ਜਿਹੜਾ ਸੋਲਵ ਹੋ ਗਿਆ ਹੈ। ਅਸੀਂ ਸਰਕਾਰ ਤੋਂ ਇੱਕੋ ਇੱਕ ਮੰਗ ਕਰਦੇ ਹਾਂ ਵੀ 2364 ਜਿਹੜੀ ਭਰਤੀ ਹੈ ਈਟੀਟੀ ਦੀ, ਉਹਨਾਂ ਦੇ ਨਿਯੁਕਤੀ ਪੱਤਰ ਹੈ ਜਿਹੜੇ ਜਲਦੀ ਤੋਂ ਜਲਦੀ ਜਾਰੀ ਕੀਤੇ ਜਾਣ।
ਹੁਣ ਜਿਹੜੀ ਇਹ ਭਰਤੀ ਕੋਰਟ ਤੋਂ ਬਾਹਰ ਆ ਚੁੱਕੀ ਹੈ ਜੀ?
ਹਾਂਜੀ ਸਰ, ਆ ਚੁੱਕੀ ਹੈ। 11 ਤਰੀਕ ਨੂੰ ਜਿਹੜੀ ਹੈਗੀ ਹੈ, ਜਿਹੜੇ ਸਾਰੇ ਕੇਸ ਹੈ ਉਹ ਡਿਸਪੋਜ਼ ਆਫ ਹੋ ਗਏ ਸੀ ਸਰ।
ਕਿੰਨੇ ਕੈਡਰ ਜਿਹੜਾ ਹੈ ਇਸ ਭਰਤੀ ਦੇ ਨਾਲ ਜੁੜਿਆ ਹੋਇਆ?
2364 ਭਰਤੀ ਹੈ, 2364 ਪਰਿਵਾਰ ਹੈ ਜਿਹੜਾ ਉਹ ਇਸ ਭਰਤੀ ਦੇ ਨਾਲ ਜੁੜਿਆ ਹੋਇਆ ਸਰ।
ਕੀ ਅਪੀਲ ਕਰਦੇ ਹੋ ਸਰਕਾਰ ਨੂੰ ਜੀ?
ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਡੀ ਜਿਹੜੀ ਭਰਤੀ ਹੈ ਆਉਣ ਵਾਲੇ 3 ਜਾਂ 4 ਦਿਨਾਂ ਦੇ ਵਿੱਚ ਹੈ ਜਿਹੜਾ ਸਾਡੀ ਸਿਲੈਕਸ਼ਨ ਲਿਸਟ ਪਾਈ ਜਾਵੇ ਤੇ ਸਾਨੂੰ ਰੁਜ਼ਗਾਰ ਹੈ ਉਹ ਦਿੱਤਾ ਜਾਵੇ। ਮਾਨ ਸਰਕਾਰ ਆਉਣ ਤੋਂ ਪਹਿਲਾਂ ਬੇਰੁਜ਼ਗਾਰਾਂ ਨਾਲ ਵਾਅਦੇ ਕਰਕੇ ਆਈ ਸੀਗੀ ਵੀ ਜਿਹੜਾ ਗ੍ਰੀਨ ਪੈਨ ਹੈ ਉਹ ਬੇਰੁਜ਼ਗਾਰਾਂ ਦੇ ਹੱਕ ਦੇ ਵਿੱਚ ਚੱਲੇਗਾ, ਪਰ ਅਸੀਂ ਜਿਹੜਾ ਹੈਗਾ 4 ਸਾਲ ਤੋਂ ਲਗਾਤਾਰ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਹੈਗੇ ਹਾਂ। ਮਾਨ ਸਰਕਾਰ ਤੋਂ ਇੱਕੋ ਇੱਕ ਉਮੀਦ ਰੱਖਦੇ ਹਾਂ ਵੀ ਹੁਣ ਜਿਹੜੀ ਇਹ ਕਾਨੂੰਨੀ ਅੜਚਣ ਹੈ ਇਹ ਖਤਮ ਹੋ ਚੁੱਕੀ ਹੈ ਤੇ ਜਲਦੀ ਤੋਂ ਜਲਦੀ ਸਾਡੇ ਨਿਯੁਕਤੀ ਪੱਤਰ ਉਹ ਜਾਰੀ ਕੀਤੇ ਜਾਣ।
ਜੇਕਰ ਸਰਕਾਰ ਵੱਲੋਂ ਤੁਹਾਡੀ ਮੰਗ ਨਾ ਮੰਨੀ ਗਈ ਤਾਂ ਕੀ ਐਕਸ਼ਨ ਰਹੇਗਾ, ਕੀ ਸੰਘਰਸ਼ ਰਹੇਗਾ ਤੁਹਾਡਾ?
ਜੇਕਰ ਸਰਕਾਰ ਵੱਲੋਂ ਜਿਹੜੀ ਹੈਗੀ ਹੈ ਸਾਡੇ ਨਿਯੁਕਤੀ ਪੱਤਰ ਜਲਦੀ ਤੋਂ ਜਲਦੀ ਜਾਰੀ ਨਹੀਂ ਕੀਤੇ ਗਏ ਤਾਂ ਸਾਨੂੰ ਮਜਬੂਰਨ ਹੈ ਜਿਹੜਾ ਸੜਕਾਂ ਤੇ ਉਤਰਨਾ ਪਏਗਾ ਤੇ ਸਰਕਾਰ ਦਾ ਅਸੀਂ ਜਿੱਥੇ ਵੀ ਲੋੜ ਪਈ ਸਾਨੂੰ ਜਿਹੜਾ ਹੈਗਾ ਅਸੀਂ ਸਰਕਾਰ ਦਾ ਡਟ ਕੇ ਵਿਰੋਧ ਕਰਾਂਗੇ।
ਧੰਨਵਾਦ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਸੁਖਚੈਨ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਜੀ?
ਅਸੀਂ ਲਾਧੂਕਾ ਤੋਂ।
ਹਾਂਜੀ। ਕੀ ਕਹਿਣਾ ਚਾਹੁੰਦੇ ਹੋ ਜਿਹੜਾ 2364 ਭਰਤੀ ਨੂੰ ਲੈ ਕੇ ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ?
ਸਰ, ਸਾਡਾ 2364 ਭਰਤੀ 2020 ਦੇ ਵਿੱਚ ਆਈ ਸੀ, ਬਟ ਉਹਦੇ 'ਚ ਕੁਝ ਕਾਨੂੰਨੀ ਅੜਚਨ ਹੋਣ ਦੇ ਕਾਰਨ ਇਹ ਭਰਤੀ ਕੋਰਟ ਵਿੱਚ ਚਲੀ ਗਈ। ਪਰ ਉਸ ਦਾ ਹੁਣ 11 ਜੁਲਾਈ 2024 ਨੂੰ ਸਾਡੇ ਹਾਈ ਕੋਰਟ ਵੱਲੋਂ, ਜੱਜ ਸਾਹਿਬ ਵੱਲੋਂ ਬਿਲਕੁਲ ਕਲੈਰੀਫਿਕੇਸ਼ਨ ਦੇ ਦਿੱਤੀ ਗਈ ਹੈ ਕਿ ਇਹ ਭਰਤੀ ਨਿਰੋਲ ਈਟੀਟੀ ਪੂਰੀ ਕੀਤੀ ਜਾਵੇ। ਪਰ ਫਿਰ ਵੀ ਅਜੇ ਤੱਕ ਵੀ ਸਾਨੂੰ ਜੇਕਰ ਲੱਗ ਰਿਹਾ ਹੈ ਡਿਪਾਰਟਮੈਂਟ ਜਾਂ ਸਰਕਾਰ ਇਸ ਕੰਮ ਵਿੱਚ ਥੋੜ੍ਹੀ ਬਹੁਤ ਵੀ ਦੇਰੀ ਕਰਦੀ ਹੈ, ਤਾਂ ਉਹਦੇ ਲਈ ਸਾਨੂੰ ਜੇਕਰ ਸੜਕਾਂ 'ਤੇ ਆਉਣਾ ਪਿਆ ਤਾਂ ਅਸੀਂ ਸੜਕਾਂ 'ਤੇ ਵੀ ਆਵਾਂਗੇ। ਪਰ ਸਰਕਾਰ ਅੱਗੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਕੰਮ ਕਰਨ ਤੋਂ ਮਜਬੂਰ ਨਾ ਕਰੋ। ਅਸੀਂ ਆਉਣ ਵਾਲੇ ਬੱਚਿਆਂ ਦੇ ਭਵਿੱਖ ਬਣਨਾ ਹੈ, ਤਾਂ ਸਾਡਾ ਜਿਹੜਾ ਇੱਕ ਹਫ਼ਤੇ ਦੇ ਵਿੱਚ ਵਿੱਚ ਨਿਯੁਕਤੀ ਪੱਤਰ ਜਾਰੀ ਕਰਕੇ ਸਾਨੂੰ ਸਕੂਲਾਂ ਦੇ ਵਿੱਚ ਜੁਆਇਨ ਕਰਾਇਆ ਜਾਵੇ।
ਧੰਨਵਾਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।